ਹੋਏ ਨਾ ਸਮਝਿਓ ਦਬ ਗਿਆ ਜੇ ਮੈਂ ਬੋਲਦਾ ਨਹੀਂ।
Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਖੁਸ਼ਖਬਰੀ ਆਈ ਹੈ। ਤੁਹਾਨੂੰ ਸਭ ਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਸਿੱਧੂ ਮੂਸੇਵਾਲੇ ਦੇ ਘਰ ਮਾਤਾ ਚਰਨ ਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਇਹ ਜਾਣਕਾਰੀ ਇੰਸਟਾਗ੍ਰਾਮ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਦਿੱਤੀ ਗਈ ਹੈ। ਇਸ ਖਬਰ ਨੇ ਪੁਰਾਣੇ ਜ਼ਖਮਾਂ ਨੂੰ ਥੋੜਾ ਮੱਲਮ ਜ਼ਰੂਰ ਲਗਾਈ ਹੈ। ਕਲਾਕਾਰਾਂ ਦੀਆਂ ਵੀ ਇਸ ਖਬਰ ਤੇ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸਿੱਧੂ ਦੇ ਕਰੀਬੀ ਰਹੇ R Nait ਨੇ ਸਿੱਧੂ ਦੇ ਪਿਤਾ ਤੇ ਛੋਟੇ ਭਰਾ ਦੀ ਫੋਟੋ ਸ਼ੇਅਰ ਕਰਕੇ ਲਿਖਿਆ, ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਤੈਨੂੰ, ਸਹੁੰ ਮੇਰੀ ਸਿੱਧੂ ਆ ਜ਼ਰੂਰ ਆਏਗਾ, ਸਹੁੰ ਤੇਰੀ ਤੇਰੇ ਮੂੰਹੋਂ ਬੜਾ ਫੱਬਦਾ, ਦੋ ਸੌ ਪਚਾਨਵੇਂ ਤੂੰ ਫੇਰ ਗਾਏਗਾ। Sunny Malton ਨੇ ਵੀ ਫੋਟੋ ਪਾ ਕੇ ਰੱਬ ਦਾ ਸ਼ੁਕਰਾਨਾ ਕੀਤਾ। Korala Maan ਲਿਖਦਾ ਫੋਟੋ ਪਾ ਕੇ ਕਿ ਘਾਹ ਉੱਗੇ ਚੁੱਲ੍ਹਿਆਂ ਤੇ ਫੇਰ ਦੇਗ ਬਣੂਗੀ। ਤਾਂ ਲੰਮੇ ਸਮੇਂ ਬਾਅਦ ਸਿੱਧੂ ਦੀ ਸੁੰਨੀ ਪਈ ਹਵੇਲੀ ਦੇ ਵਿੱਚ ਰੌਣਕਾਂ ਲੱਗਣਗੀਆਂ, ਨਿੰਮ ਬੰਨੇ ਜਾਣਗੇ। ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।